ਕਲਾਕਾਰੀ ਇੱਕ ਅੱਡ ਫੀਲਡ ਹੈ, ਇੱਕ ਅੱਡ ਕੰਮ ਹੈ। ਉਹਦੇ ਵਿੱਚ ਇਹ ਸਾਰੇ ਬੜੇ ਕਾਮਯਾਬ ਹੈ ਤੇ ਅਸੀਂ ਇਹਨਾਂ ਸਾਰਿਆਂ ਦਾ ਬੜਾ ਇੱਜ਼ਤ ਕਰਦੇ ਹਾਂ, ਸਾਡਾ ਮਨੋਰੰਜਨ ਕਰਾਉਂਦੇ ਹਾਂ। ਪਰ ਪਿਛਲੇ ਸਮੇਂ ਤੋਂ ਸਿਆਸਤ ਵਿੱਚ ਜਿੰਨੇ ਵੀ ਕਲਾਕਾਰ ਆਏ ਆ, ਉਹਨਾਂ ਦਾ ਲੋਕਾਂ ਦਾ ਬੜਾ ਬੈਡ ਐਕਸਪੀਰੀਅੰਸ ਰਿਹਾ, ਮਾੜਾ ਤਜਰਬਾ ਰਿਹਾ। ਜਿਹੜੇ ਬੇਸਿਕ ਲੋੜਾਂ ਤੇ ਕੰਮ ਹੈ ਇੱਕ ਐਮਪੀ ਜਾਂ ਐਮਐਲਏ ਨੇ ਕਰਨੇ ਹੁੰਦੇ ਆ, ਲੋਕਾਂ ਦੀਆਂ ਮੁਸ਼ਕਲਾਂ ਦੂਰ ਕਰਨੀਆਂ, ਲੋਕਾਂ ਦੇ ਦੁੱਖ ਸੁੱਖ ਵਿੱਚ ਵਿਚਰਨਾ, ਲੋਕਾਂ ਦੀ ਕੰਮਾਂ ਦੀ ਡਿਵੈਲਪਮੈਂਟ ਦੇ ਕੰਮਾਂ ਦੀ ਪੈਰਵਾਈ ਕਰਨੀ, ਡਿਵੈਲਪਮੈਂਟ ਦੇ ਕੰਮ ਲੋਕਾਂ ਦੇ ਸਿਰੇ ਲਾਉਣੇ, ਜਾਂ ਕੋਈ ਕਿਸੇ ਨੂੰ ਮੁਸ਼ਕਲ ਆ ਕੇ ਉਹਨੇ ਆਪਦੇ ਐਮਪੀ ਜਾਂ ਐਮਐਲਏ ਨੂੰ ਮਿਲਣਾ, ਉਸ ਵਾਸਤੇ ਇਹਨਾਂ ਕੋਲ ਨਾ ਹੀ ਸਮਾਂ ਤੇ ਨਾ ਹੀ ਤਜਰਬਾ। ਕਾਂਗਰਸ ਪਾਰਟੀ ਇਹ ਸੋਚ ਰਹੀ ਹੈ ਕਿ ਅਸੀਂ ਇੱਕ ਸੀਰੀਅਸ ਤੇ ਲੋਕਾਂ ਵਿੱਚ ਵਿਚਰਨ ਵਾਲਾ, ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਾਉਣ ਵਾਲਾ, ਲੋਕਾਂ ਨਾਲ ਦਿਨ ਰਾਤ ਤੁਰਨ ਵਾਲਾ ਉਹੋ ਜਿਹਾ ਕੈਂਡੀਡੇਟ ਦੇਣਾ ਜਿਹੜਾ ਜਦੋਂ ਲੋਕਾਂ ਨੂੰ ਲੋੜ ਹੋਵੇ ਲੋਕਾਂ ਵਿੱਚ ਹਾਜ਼ਰ ਹੋਵੇ।
ਮੁੱਖ ਮੰਤਰੀ ਪੰਜਾਬ ਵੀ ਇਸੇ ਫੀਲਡ ਦੇ ਵਿੱਚੋਂ ਆਏ ਨੇ, ਹੁਣ ਹੋ ਸਕਦਾ ਪਿਰਤ ਬਣ ਗਈ ਹੋਵੇ ਸਿਆਸਤ ਦੇ ਵਿੱਚ ਵੀ।
ਚਲੋ ਤੁਸੀਂ ਰੋਮਾਣਾ ਸਾਹਿਬ ਇਹ ਗੱਲ ਕਹੀ ਹੈ, ਮੁੱਖ ਮੰਤਰੀ ਪੰਜਾਬ ਦਾ ਵੀ ਤਜਰਬਾ ਕੋਈ ਬੜਾ ਅੱਛਾ ਨਹੀਂ ਹੋਇਆ ਪੰਜਾਬ ਦੇ ਲੋਕਾਂ ਦਾ। ਮੁੱਖ ਮੰਤਰੀ ਪੰਜਾਬ ਨੇ ਵੀ ਚੁਟਕਲਿਆਂ ਰਾਹੀਂ, ਵੱਡੀਆਂ ਗੱਲਾਂ ਰਾਹੀਂ ਪੰਜਾਬ ਦੇ ਲੋਕਾਂ ਨੂੰ ਠੱਗਿਆ, ਇੱਕ ਬਦਲਾਵ ਦਿਖਾਇਆ। ਠੀਕ ਹੈ, ਸਟੇਜ ਤੇ ਇੱਕ ਵਾਰੀ ਦੋ ਵਾਰੀ ਚੁਟਕਲੇ ਸੁਣਨੇ, ਗਾਣਾ ਸੁਣਨਾ ਗੱਲ ਅੱਡ ਹੈ। ਬਾਅਦ 'ਚ ਜਦੋਂ ਕੰਮ ਲੈਣੇ ਹੁੰਦੇ ਉਦੋਂ ਫਿਰ ਗਾਣਿਆਂ ਤੇ ਚੁਟਕਲਿਆਂ ਨਾਲ ਕੰਮ ਨਹੀਂ ਹੁੰਦੇ।
ਤਾਂ ਦੋਨੋਂ ਕਹਿ ਰਹੇ ਆ ਕਿ ਸਾਡੇ ਤਾਂ ਜਿਹੜੇ ਉਮੀਦਵਾਰ ਆ ਗਏ ਆ, ਬਸ ਐਲਾਨ ਤੇ ਆ, ਵਾ ਇਕੱਲਾ ਐਮਪੀ ਦਾ ਐਲਾਨ ਹੀ ਕਰਨਾ, ਤਾਂ ਜਿੱਤੇ ਹੀ ਹੈ।
ਰੋਮਾਣਾ ਸਾਹਿਬ, ਇਹ ਤਾਂ ਲੋਕਾਂ ਨੇ ਦੱਸਣਾ, ਇਹ ਤਾਂ ਸਾਰੇ ਹੀ ਕਹਿੰਦੇ ਹੁੰਦੇ ਆ। ਇਹ ਤਾਂ ਜਿਹੜਾ ਨੀਟੂ ਸ਼ਟਰਾਂ ਵਾਲਾ ਉਹ ਵੀ ਕਹਿੰਦਾ।
ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਬੈਨੀਫਿਟ ਲੈਣਾ ਚਾਹੁੰਦੇ ਆ ਲੋਕ ਸਭਾ 2024 ਨੂੰ ਲੈ ਕੇ, ਜਾਂ ਵਾਕਈ ਪੰਜਾਬ ਬਚਾਉਣਾ ਚਾਹੁੰਦੇ ਆ?
ਮੈਂ ਜਾਤੀ ਗੱਲ ਤਾਂ ਨਹੀਂ ਕਹਿਣਾ ਚਾਹੁੰਦਾ, ਮੈਂ ਸਮਝਦਾ ਕਿ ਬੇਸਿਕਲੀ ਉਹ ਪੰਜਾਬ ਬਚਾਓ ਯਾਤਰਾ ਨਹੀਂ, ਉਹ ਸ਼੍ਰੋਮਣੀ ਅਕਾਲੀ ਦਲ ਬਚਾਓ ਯਾਤਰਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰੋਮਾਣਾ। ਲੋਕ ਸਭਾ 2024 ਦੀ ਗੱਲ ਕਰੀਏ ਤਾਂ ਤਮਾਮ ਪਾਰਟੀਆਂ ਵੱਲੋਂ ਸਰਵੇ ਕਰਵਾਏ ਜਾ ਰਹੇ ਨੇ ਤੇ ਆਪੋ ਆਪਣੇ ਉਮੀਦਵਾਰ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਰੀਦਕੋਟ ਰਿਜ਼ਰਵ ਹਲਕਾ, ਇੱਥੋਂ ਦੀ ਗੱਲ ਕਰੀਏ ਤਾਂ ਇੱਥੋਂ ਆਮ ਆਦਮੀ ਪਾਰਟੀ ਨੇ ਵੀ ਆਪਣਾ ਉਮੀਦਵਾਰ ਇੱਕ ਕਲਾਕਾਰ ਨੂੰ ਉਤਾਰਿਆ ਤੇ ਹੁਣ ਭਾਰਤੀ ਜਨਤਾ ਪਾਰਟੀ ਨੇ ਵੀ ਕਲਾਕਾਰ ਨੂੰ ਮੈਦਾਨ ਦੇ ਵਿੱਚ ਲਿਆਂਦਾ, ਹੰਸਰਾਜ ਹੰਸ ਨੂੰ। ਤੇ ਕਾਂਗਰਸ ਕੀ ਸੋਚ ਰਹੀ ਹੈ, ਉਹਨਾਂ ਦੇ ਸਰਵੇ ਕੀ ਕਹਿ ਰਹੇ ਨੇ? ਸਾਡੇ ਨਾਲ ਕਾਂਗਰਸ ਪਾਰਟੀ ਪੰਜਾਬ ਦੇ ਮੀਤ ਪ੍ਰਧਾਨ ਕੁਸ਼ਲਦੀਪ ਸਿੰਘ ਢਿੱਲੋਂ ਨੇ, ਗੱਲਬਾਤ ਕਰਦੇ ਹਾਂ। ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਾਰੇ ਤੁਹਾਡੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਜਿਵੇਂ ਹੁਣ ਮੈਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਵੀ ਉਮੀਦਵਾਰ ਆਪਦਾ ਉਤਾਰਤਾ ਹੈ, ਕਲਾਕਾਰ ਲਿਆਂਦਾ ਹੈ, ਭਾਰਤੀ ਜਨਤਾ ਪਾਰਟੀ ਵੀ ਲਿਆਈ ਹੈ, ਕਾਂਗਰਸ ਪਾਰਟੀ ਕਿੱਥੇ ਖੜ੍ਹੀ ਹੈ?
ਦੇਖੋ, ਮੈਂ ਸਮਝਦਾ ਕਿ ਮੈਂ ਸਾਰੇ ਕਲਾਕਾਰਾਂ ਦੀ ਬਹੁਤ ਰਿਸਪੈਕਟ ਕਰਦਾ। ਕਲਾਕਾਰੀ ਇੱਕ ਅੱਡ ਫੀਲਡ ਹੈ, ਇੱਕ ਅੱਡ ਕੰਮ ਹੈ, ਉਹਦੇ ਵਿੱਚ ਇਹ ਸਾਰੇ ਬੜੇ ਕਾਮਯਾਬ ਹੈ ਅਤੇ ਅਸੀਂ ਇਹਨਾਂ ਸਾਰਿਆਂ ਦਾ ਬੜਾ ਇੱਜ਼ਤ ਕਰਦੇ ਹਾਂ, ਸਾਡਾ ਮਨੋਰੰਜਨ ਕਰਾਉਂਦੇ ਹਾਂ। ਪਰ ਪਿਛਲੇ ਸਮੇਂ ਤੋਂ ਸਿਆਸਤ ਵਿੱਚ ਜਿੰਨੇ ਵੀ ਕਲਾਕਾਰ ਆਏ ਹੈ, ਉਹਨਾਂ ਦਾ ਲੋਕਾਂ ਦਾ ਬੜਾ ਬੈਡ ਐਕਸਪੀਰੀਅੰਸ ਰਿਹਾ, ਮਾੜਾ ਤਜਰਬਾ ਰਿਹਾ। ਕਿਉਂ? ਕਿਉਂਕਿ ਦੇਖੋ, ਹਰੇਕ ਦਾ ਜਿਹੜਾ ਕੰਮ ਆ ਉਹਨੂੰ ਹੀ ਭਾਉਂਦਾ, ਠੀਕ ਹੈ। ਇਹਨਾਂ ਨੂੰ ਦੇਖੋ ਆਦਤ ਹੁੰਦੀ ਹੈ ਕਿ ਵਧੀਆ ਚੰਗੀ ਗੱਲ ਸੁਣਾਉਣੀ, ਕੋਈ ਚੰਗਾ ਗਾਣਾ ਸੁਣਾਉਣਾ, ਚੁਟਕਲਾ ਸੁਣਾਉਣਾ ਅਤੇ ਇੱਕ ਵਾਰੀ ਲੋਕਾਂ ਦਾ ਮਨੋਰੰਜਨ ਕਰ ਦੇਣਾ, ਤਾੜੀ ਮਰਾ ਦੇਣੀ। ਲੋਕ ਉਸ ਤਾੜੀਆਂ ਦੇ ਚਾਅ 'ਚ ਉਹਨਾਂ ਨੇ ਸਿਆਸਤ 'ਚ ਵੀ ਤਾੜੀਆਂ ਦੀ ਥਾਂ 'ਤੇ ਵੋਟਾਂ ਪਾਈਆਂ ਕਲਾਕਾਰਾਂ ਨੂੰ। ਤੁਸੀਂ ਦੇਖ ਸਕਦੇ ਹੋ, ਚਾਹੇ ਹੇਮਾ ਮਾਲਿਨੀ ਹੋਈ, ਚਾਹੇ ਸਨੀ ਦਿਓਲ ਹੋਇਆ, ਚਾਹੇ ਇੱਥੋਂ ਤੱਕ ਸਾਡੇ ਸਦੀਕ ਸਾਹਿਬ ਵੀ ਹੋਏ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਕੋਈ ਜਿਹੜੇ ਬੇਸਿਕ ਲੋੜਾਂ ਅਤੇ ਕੰਮ ਹੈ ਇੱਕ MP ਜਾਂ MLA ਨੇ ਕਰਨੇ ਹੁੰਦੇ ਆ, ਲੋਕਾਂ ਦੀਆਂ ਮੁਸ਼ਕਲਾਂ ਦੂਰ ਕਰਨੀਆਂ, ਲੋਕਾਂ ਦੇ ਦੁੱਖ ਸੁੱਖ ਵਿੱਚ ਵਿਚਰਨਾ, ਲੋਕਾਂ ਦੀ ਕੰਮਾਂ ਦੀ ਡਿਵੈਲਪਮੈਂਟ ਦੇ ਕੰਮਾਂ ਦੀ ਪੈਰਵਾਈ ਕਰਨੀ, ਡਿਵੈਲਪਮੈਂਟ ਦੇ ਕੰਮ ਲੋਕਾਂ ਦੇ ਸਿਰੇ ਲਾਉਣੇ, ਜਾਂ ਕੋਈ ਕਿਸੇ ਨੂੰ ਮੁਸ਼ਕਲ ਆ ਕੇ ਉਹਨੇ ਆਪਦੇ MP ਜਾਂ MLA ਨੂੰ ਮਿਲਣਾ, ਉਸ ਵਾਸਤੇ ਇਹਨਾਂ ਕੋਲ ਨਾ ਹੀ ਸਮਾਂ ਅਤੇ ਨਾ ਹੀ ਤਜਰਬਾ। ਸੋ ਪਿਛਲੇ ਸਮੇਂ 'ਚ ਜਿੰਨੇ ਵੀ ਕਲਾਕਾਰ ਆਏ ਆ ਸਿਆਸਤ ਵਿੱਚ, ਅਖੀਰ ਵਿੱਚ ਲੋਕ ਉਹਨਾਂ ਤੋਂ ਮਾਯੂਸ ਹੋਏ ਆ। ਸੋ ਐਤਕੀ ਕਾਂਗਰਸ ਪਾਰਟੀ ਇਹ ਸੋਚ ਰਹੀ ਹੈ ਕਿ ਅਸੀਂ ਇੱਕ ਸੀਰੀਅਸ ਅਤੇ ਲੋਕਾਂ ਵਿੱਚ ਵਿਚਰਨ ਵਾਲਾ, ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਾਉਣ ਵਾਲਾ, ਲੋਕਾਂ ਨਾਲ ਦਿਨ ਰਾਤ ਤੁਰਨ ਵਾਲਾ ਉਹੋ ਜਿਹਾ ਕੈਂਡੀਡੇਟ ਦੇਣਾ ਜਿਹੜਾ ਜਦੋਂ ਲੋਕਾਂ ਨੂੰ ਲੋੜ ਹੋਵੇ ਲੋਕਾਂ ਵਿੱਚ ਹਾਜ਼ਰ ਹੋਵੇ, ਜਦੋਂ ਲੋਕਾਂ ਨੂੰ ਕੋਈ ਕੰਮ ਹੋਵੇ ਲੋਕਾਂ ਨਾਲ ਬਾਂਹ ਨਾਲ ਬਾਂਹ ਫੜ ਕੇ ਤੁਰੇ, ਨਾਲ ਕੰਮ ਕਰਾਵੇ, ਜਦੋਂ ਲੋਕਾਂ ਦਾ ਕੋਈ ਮਸਲਾ ਹੋਵੇ ਉਹਦੀ ਲੋਕਾਂ ਦੀ ਆਵਾਜ਼ ਉਠਾਵੇ। ਸੋ ਐਤਕੀ ਅਸੀਂ ਕਾਂਗਰਸ ਪਾਰਟੀ ਵੱਲੋਂ ਇਹ ਸਾਡੀ ਸੋਚ ਹੈ ਕਿ ਇੱਕ ਮਿਹਨਤੀ, ਇੱਕ ਵਧੀਆ ਪੋਲੀਟੀਸ਼ਨ ਦੇਣਾ ਜਿਹੜਾ ਲੋਕਾਂ ਦੇ ਕੰਮ ਆ ਸਕੇ।
ਤੁਸੀਂ ਕਲਾਕਾਰਾਂ ਤੇ ਤੰਜ ਕੱਸ ਰਹੇ ਹੋ ਤੇ ਪਰ ਪਿਛਲੀ ਵਾਰੀ ਤਾਂ ਤੁਸੀਂ ਵੀ ਆਪਦਾ ਕਲਾਕਾਰ ਹੀ ਲੈ ਕੇ ਆਏ ਸੀ, ਬੜੀ ਵੱਡੀ ਲੀਡ ਦੇ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਿਆ ਸੀ।
ਦੇਖੋ, ਮੈਂ ਤੰਜ ਨਹੀਂ ਕੱਸ ਰਿਹਾ, ਮੈਂ ਕਹਿ ਰਿਹਾ ਕਿ ਹੁਣ ਕੱਲ੍ਹ ਨੂੰ ਤੁਸੀਂ ਮੈਨੂੰ ਕਹਿ ਦਿਓ ਕਿ ਜੀ ਤੁਸੀਂ ਸਟੇਜ 'ਤੇ ਖੜ੍ਹ ਕੇ ਗਾਣਾ ਸੁਣਾਓ, ਮੈਂ ਨਹੀਂ ਸੁਣਾ ਸਕਦਾ, ਪਰ ਮੈਂ ਲੋਕਾਂ ਦੇ ਕੰਮ ਕਰ ਸਕਦਾ, ਮੈਂ ਲੋਕਾਂ ਦੀਆਂ ਮੁਸ਼ਕਲਾਂ ਸਮਝ ਸਕਦਾ, ਮੈਂ ਲੋਕਾਂ ਦੇ ਨਾਲ ਤੁਰ ਸਕਦਾ।
ਮੁੱਖ ਮੰਤਰੀ ਪੰਜਾਬ ਵੀ ਇਸੇ ਫੀਲਡ ਦੇ ਵਿੱਚੋਂ ਆਏ ਨੇ, ਹੁਣ ਹੋ ਸਕਦਾ ਪਿਰਤ ਬਣ ਗਈ ਹੋਵੇ ਸਿਆਸਤ ਦੇ ਵਿੱਚ ਵੀ।
ਚਲੋ ਤੁਸੀਂ ਰੋਮਾਣਾ ਸਾਹਿਬ ਇਹ ਗੱਲ ਕਹੀ ਹੈ, ਮੁੱਖ ਮੰਤਰੀ ਪੰਜਾਬ ਦਾ ਵੀ ਤਜਰਬਾ ਕੋਈ ਬੜਾ ਅੱਛਾ ਨਹੀਂ ਹੋਇਆ ਪੰਜਾਬ ਦੇ ਲੋਕਾਂ ਦਾ। ਮੁੱਖ ਮੰਤਰੀ ਪੰਜਾਬ ਨੇ ਵੀ ਚੁਟਕਲਿਆਂ ਰਾਹੀਂ, ਵੱਡੀਆਂ ਗੱਲਾਂ ਰਾਹੀਂ ਪੰਜਾਬ ਦੇ ਲੋਕਾਂ ਨੂੰ ਠੱਗਿਆ, ਇੱਕ ਬਦਲਾਵ ਦਿਖਾਇਆ। ਸਟੇਜ ਤੇ ਤਾਂ ਬਹੁਤ ਵਧੀਆ ਲੱਗਦੇ ਸੀ ਉਦੋਂ, ਤੇ ਲੋਕਾਂ ਨੇ ਕਿਹਾ ਕਿ ਜਿਵੇਂ ਸਟੇਜ ਤੇ ਗੱਲਾਂ ਕਰਦੇ ਸ਼ਾਇਦ ਐਂ ਹੀ ਗੱਲਾਂ ਨਿਕਲਣਗੀਆਂ। ਅੱਜ 2 ਸਾਲਾਂ 'ਚ ਪੰਜਾਬ ਦੇ ਕਿਸੇ ਮੁਲਾਜ਼ਮ ਨੂੰ ਪੁੱਛ ਲਓ, ਜ਼ਿਮੀਂਦਾਰਾਂ ਨੂੰ ਪੁੱਛ ਲਓ, ਗਰੀਬਾਂ ਨੂੰ ਪੁੱਛ ਲਓ, ਵਪਾਰੀਆਂ ਨੂੰ ਪੁੱਛ ਲਓ, ਇੰਡਸਟਰੀਲਿਸਟਾਂ ਨੂੰ ਪੁੱਛ ਲਓ ਕਿ ਉਹਨਾਂ ਗੱਲਾਂ ਵਿੱਚ ਕੁਝ ਨਿਕਲਿਆ, ਉਹਨਾਂ ਗੱਲਾਂ ਦਾ ਕੀ ਅਸਰ ਹੋਇਆ। ਅੱਜ ਪੰਜਾਬ ਦੀ ਲਾਅ ਐਂਡ ਆਰਡਰ ਦੀ ਹਾਲਤ ਦੇਖ ਲਓ। ਮੈਂ ਇਹਦੀ ਮਿਸਾਲ ਦੇਣਾ ਚਾਹੁੰਦਾ, ਐਂ ਹੀ ਇੱਕ ਯੂਕਰੇਨ ਦੇ ਲੋਕਾਂ ਨੇ ਇੱਕ ਕਮੇਡੀਅਨ ਨੂੰ ਪ੍ਰਾਈਮ ਮਿਨਿਸਟਰ ਬਣਾਤਾ, ਜਿਹੜਾ ਹੁਣ ਪ੍ਰਾਈਮ ਮਿਨਿਸਟਰ ਹੈ। ਉਹਨੂੰ ਸਮਝ ਨਹੀਂ ਸੀ ਕਿ ਆਪਦੇ ਦੇਸ਼ ਨੂੰ ਕਿਵੇਂ ਬਚਾ ਕੇ ਚਲਾਉਣਾ। ਯੂਕਰੇਨ ਨਾਲ ਉਹਨੇ ਅੜਬਾਜੀ 'ਚ ਹੀ, ਕਿਉਂਕਿ ਜਿਹੜੇ ਇਹ ਲੋਕ ਹੁੰਦੇ ਆ ਇਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਕਿਹੜੇ ਸਮੇਂ ਤੇ ਕਿਹੋ ਜਿਹੀ ਗੱਲ ਕਰਨੀ। ਅੜਬਾਜੀ 'ਚ ਹੀ ਯੂਕਰੇਨ ਸਾਰਾ ਤਬਾਹ ਕਰਾਤਾ ਉਹਨੇ। ਯੂਕਰੇਨ ਦਾ ਉਹ ਹਾਲ ਹੋ ਗਿਆ ਕਿ ਜੇ ਦੁਬਾਰਾ ਤੋਂ ਯੂਕਰੇਨ ਨੂੰ ਖੜਾ ਕਰਨਾ ਹੋਵੇ ਤਾਂ ਸਮਝ ਲਓ 100 ਸਾਲ ਫੇਰ ਲੱਗੂਗਾ, ਇੰਨੀ ਤਬਾਹੀ ਹੋ ਗਈ ਯੂਕਰੇਨ ਦੀ। ਸੋ ਮੈਂ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਹਰੇਕ ਦਾ ਕੰਮ ਹਰੇਕ ਨੂੰ ਭਾਉਂਦਾ। ਸਾਰਿਆਂ ਨੂੰ ਲੱਗਦਾ ਕਿ ਸਿਆਸਤ ਬੜੀ ਸੌਖੀ ਹੈ। ਜਿੰਨੇ ਰਿਟਾਇਰ ਅਫਸਰ ਹੁੰਦੇ ਆ ਉਹ ਵੀ ਬੜੀ ਵਾਰੀ ਪਿਛਲੇ ਸਮੇਂ 'ਚ ਬੜੀਆਂ ਮਿਸਾਲਾਂ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਆ ਕੇ ਸਿਆਸਤ ਵਿੱਚ ਇਲੈਕਸ਼ਨ ਲੜੀਏ ਤੇ ਬੁਰੀ ਤਰ੍ਹਾਂ ਫੇਲ ਹੋ ਕੇ ਨਿਕਲੇ। ਐਂ ਹੀ ਕਲਾਕਾਰਾਂ ਨੇ ਕੋਸ਼ਿਸ਼ ਕੀਤੀ, ਐਂ ਹੀ ਪੰਜਾਬ ਦੇ ਲੋਕਾਂ ਨੇ ਬਦਲਾਵ ਦੇਖ ਕੇ ਤੇ ਚੁਟਕਲੇ ਸੁਣ ਕੇ ਆ 2 ਸਾਲਾਂ ਤੋਂ ਜੋ ਕੁਝ ਹੋ ਰਿਹਾ ਤੁਹਾਡੇ ਸਾਹਮਣੇ ਹੈ। ਸੋ ਮੇਰੀ ਤਾਂ ਫਰੀਦਕੋਟ ਪਾਰਲੀਮੈਂਟ ਦੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਯਾਰ ਉਹ ਐਮਪੀ ਚੁਣੋ ਜਿਹੜਾ ਜਦੋਂ ਬਾਂਹ ਫੜੋ ਤੁਹਾਡੇ ਨਾਲ ਤੁਰੇ, ਕੰਮਾਂ 'ਚ ਤੁਹਾਡੇ ਨਾਲ ਤੁਰੇ, ਤੁਹਾਡੇ ਵਿਕਾਸ ਵਿੱਚ ਤੁਹਾਡੇ ਨਾਲ ਤੁਰੇ, ਤੁਹਾਡੇ ਵਾਸਤੇ ਅਵੇਲੇਬਲ ਹੋਵੇ, ਤੁਹਾਡੇ ਦੁੱਖ ਸੁੱਖ ਵਿੱਚ ਸਾਂਝੀ ਹੋਵੇ। ਸੋ ਤੁਹਾਨੂੰ ਇੱਕ ਐਮਪੀ ਚਾਹੀਦਾ, ਤੁਹਾਨੂੰ ਇੱਕ ਕਲਾਕਾਰ ਨਹੀਂ ਚਾਹੀਦਾ। ਠੀਕ ਹੈ, ਸਟੇਜ ਤੇ ਇੱਕ ਵਾਰੀ ਦੋ ਵਾਰੀ ਚੁਟਕਲੇ ਸੁਣਨੇ, ਗਾਣਾ ਸੁਣਨਾ ਗੱਲ ਅੱਡ ਹੈ। ਬਾਅਦ 'ਚ ਜਦੋਂ ਕੰਮ ਲੈਣੇ ਹੁੰਦੇ ਉਦੋਂ ਫਿਰ ਗਾਣਿਆਂ ਤੇ ਚੁਟਕਲਿਆਂ ਨਾਲ ਕੰਮ ਨਹੀਂ ਹੁੰਦੇ।
ਪਰ ਢਿੱਲੋਂ ਸਾਹਿਬ, ਲੋਕਾਂ ਦੀ ਕਿਤੇ ਨਾ ਕਿਤੇ ਆਵਾਜ਼ ਇਹ ਸਾਹਮਣੇ ਆ ਰਹੀ ਹੈ ਕਿ ਜੇਕਰ ਕਲਾਕਾਰ ਆ ਗਿਆ ਤੇ ਕਲਾਕਾਰ ਨੂੰ ਕਲਾਕਾਰ ਹੀ ਟੱਕਰ ਦੇ ਸਕਦਾ, ਜਾਂ ਕੋਈ ਨਾ ਕੋਈ ਚਰਚਿਤ ਚਿਹਰਾ ਆਊਗਾ ਤਾਂ ਉਹੀ ਟੱਕਰ ਦੇਊਗਾ, ਤੇ ਜੇਕਰ ਆਮ ਜਿਹੜਾ ਵਰਕਰ ਨੂੰ ਜੇ ਲਿਆ ਕੇ ਸਾਹਮਣੇ ਠੱਲ ਦੇਣਗੇ, ਉਹ ਟੱਕਰ ਨਹੀਂ ਦੇ ਸਕਣਗੇ।
ਇਹ ਮੈਂ ਸਮਝਦਾ ਕਿ ਬਹੁਤ ਹੀ ਅਣਜਾਣ ਬੰਦਿਆਂ ਦੀ ਆਵਾਜ਼ ਹੈ। ਹੁਣ ਤਾਈਂ ਤਾਂ ਤਜਰਬਾ ਹੋ ਚੁੱਕਿਆ ਪੰਜਾਬ ਦੇ ਲੋਕਾਂ ਨੂੰ। ਹੁਣ ਤਾਂ ਮੈਂ ਸਮਝਦਾ ਜੇ ਰਹਿੰਦਾ ਤਾਂ ਜਾ ਕੇ ਗੁਰਦਾਸਪੁਰ ਵਾਲਿਆਂ ਤੋਂ ਪੁੱਛ ਲਓ ਕਿ ਉਹਨਾਂ ਦਾ ਕੀ ਤਜਰਬਾ, ਜੇ ਰਹਿੰਦਾ ਤਾਂ ਫਰੀਦਕੋਟ ਵਾਲਿਆਂ ਤੋਂ ਪੁੱਛ ਲਓ, ਅਸੀਂ ਵੀ ਕਲਾਕਾਰ ਲਿਆਂਦਾ ਸੀ ਅੱਗੇ, ਕਿ ਕੀ ਤਜਰਬਾ। ਸੋ ਮੇਰਾ ਬੇਨਤੀ ਹੈ ਕਿ ਐਮਪੀ ਚੁਣੋ, ਤੇ ਐਮਪੀ ਦਾ ਕੰਮ ਗਾਣੇ ਗਾਉਣਾ, ਚੁਟਕਲੇ ਸੁਣਾਉਣਾ ਨਹੀਂ। ਐਮਪੀ ਦਾ ਕੰਮ ਆ ਲੋਕਾਂ ਦੇ ਕੰਮ ਕਰਨਾ, ਲੋਕਾਂ ਦੇ ਦੁੱਖ ਸੁੱਖ ਵਿੱਚ ਵਿਚਰਨਾ, ਲੋਕਾਂ ਨਾਲ ਸਾਥ ਦੇਣਾ। ਸੋ ਐਮਪੀ ਦਾ ਉਹ ਕੰਮ ਹੈ। ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਜਦੋਂ ਅਖਾੜਾ ਲੱਗਿਆ ਹੋਵੇ, ਜਦੋਂ ਚੰਗਾ ਹੱਸਣ ਖੇਡਣ ਦਾ ਮਾਹੌਲ ਹੋਵੇ, ਉਦੋਂ ਕਲਾਕਾਰ ਬੁਲਾਓ।
ਲੋਕ ਤਾਂ ਇਹ ਕਹਿੰਦੇ ਆ ਜੇਕਰ ਕਾਂਗਰਸ ਪਾਰਟੀ ਚਰਨਜੀਤ ਚੰਨੀ ਨੂੰ ਲਿਆਵੇ, ਹੋ ਸਕਦਾ ਇਹਨਾਂ ਨੂੰ ਵੋਟ ਮੰਗਣ ਵੀ ਨਾ ਜਾਣਾ ਪਵੇ।
ਚਰਨਜੀਤ ਸਿੰਘ ਚੰਨੀ ਕਲਾਕਾਰ ਨਹੀਂ ਨਾ, ਉਹ ਤਾਂ ਪੋਲੀਟੀਸ਼ੀਅਨ ਹੈ।
ਚਰਚਾ ਚਿਹਰੇ ਦੀ ਗੱਲ ਕੀਤੀ ਹੈ।
ਚਰਨਜੀਤ ਸਿੰਘ ਚੰਨੀ ਇਲੈਕਸ਼ਨ ਜ਼ਰੂਰ ਲੜਨਗੇ, ਇਹ ਹੁਣ ਪਾਰਟੀ ਦਾ ਫੈਸਲਾ ਉਹ ਕਿੱਥੋਂ ਲੜਨਗੇ। ਪਰ ਮੇਰੀ ਇੱਕ ਬੇਨਤੀ ਹੈ, ਚਰਚਿਤ ਚਿਹਰੇ ਬਾਰੇ ਮੈਂ ਗੱਲ ਕਰਦਾ, ਠੀਕ ਹੈ। ਇਹੀ ਤਾਂ ਲੋਕਾਂ ਨੇ ਸੋਚਿਆ ਸੀ ਕਿ ਯਾਰ ਸਾਨੂੰ ਤਾਂ ਚਰਚਿਤ ਚਿਹਰੇ ਚਾਹੀਦੇ ਹੀ ਨਹੀਂ। ਪਿਛਲੀ ਵਾਰੀ ਬਦਲਾਵ ਲਿਆਂਦਾ ਸੀ ਤੇ ਫਿਰ ਕੀ ਨਿਕਲੀ ਗੱਲ? ਮੈਂ ਕਹਿ ਰਿਹਾ ਕਿ ਚਰਚਿਤ ਚਿਹਰਾ ਪੋਲੀਟੀਸ਼ੀਅਨ ਹੋਣਾ ਚਾਹੀਦਾ, ਕਲਾਕਾਰ ਨਹੀਂ ਹੋਣਾ ਚਾਹੀਦਾ। ਬਹੁਤ ਫਰਕ ਹੈ ਚਰਚਿਤ ਚਿਹਰਿਆਂ 'ਚ। ਚਰਚਿਤ ਚਿਹਰੇ, ਕਲਾਕਾਰ ਆਪਦੀ ਫੀਲਡ ਚਰਚਿਤ ਚਿਹਰੇ ਹੈ, ਬੜੀ ਚੰਗੀ ਗੱਲ। ਉਵੇਂ ਹੀ ਜਿਹੜਾ ਚੰਗਾ ਪੋਲੀਟੀਸ਼ੀਅਨ ਚਰਚਿਤ ਚਿਹਰਾ ਪੋਲੀਟੀਸ਼ੀਅਨ ਹੈ, ਉਹ ਹੋਣਾ ਚਾਹੀਦਾ। ਤੇ ਸਭ ਤੋਂ ਮੇਰੀ ਵੱਡੀ ਮੰਗ ਇਹ ਹੈ, ਮੈਂ ਆਪਦੀ ਪਾਰਟੀ ਨੂੰ ਵੀ ਕਹਿਣਾ ਚਾਹੁੰਦਾ ਤੇ ਮੈਂ ਸੰਗਤ ਨੂੰ ਵੀ ਕਹਿਣਾ ਚਾਹੁੰਦਾ ਕਿ ਹਲਕੇ ਦਾ ਬੰਦਾ ਚੁਣੋ, ਹਲਕੇ ਦਾ, ਇਲਾਕੇ ਦਾ ਬੰਦਾ ਚੁਣੋ। ਇਹ ਦੋਨੋਂ ਜਿਹੜੇ ਕਲਾਕਾਰ ਹੈ, ਇਹ ਬਾਹਰੋਂ ਆਏ ਹੋਏ ਆ। ਉਹਦਾ ਸੰਗਰੂਰ ਤੋਂ ਆ ਤੇ ਉਹ ਜਲੰਧਰ ਤੋਂ ਆ। ਇਹਨਾਂ ਦੇ ਘਰ ਵੀ ਉੱਥੇ, ਇਹਨਾਂ ਦਾ ਫਰੀਦਕੋਟ ਪਾਰਲੀਮੈਂਟ ਨਾਲ ਕੋਈ ਲੈਣਾ ਦੇਣਾ ਨਹੀਂ। ਸੋ ਮੇਰੀ ਸੰਗਤ ਨੂੰ ਬੇਨਤੀ ਹੈ, ਹਲਕੇ ਦਾ ਬੰਦਾ ਚੁਣੋ, ਆਪਦੇ ਇਲਾਕੇ ਦਾ ਬੰਦਾ ਚੁਣੋ, ਜਿਹੜਾ ਤੁਹਾਡੇ ਕੰਮ ਆ ਸਕੇ, ਜਿਹਨੂੰ ਜਦੋਂ ਮਰਜ਼ੀ ਜਾ ਕੇ ਸਵੇਰੇ ਸ਼ਾਮ ਬਾਂਹ ਤੋਂ ਫੜ ਸਕੋ। ਐਮਪੀ ਚੁਣੋ ਹਲਕੇ ਦਾ, ਇਲਾਕੇ ਦਾ ਬੰਦਾ
ਹਲਕੇ ਦਾ ਬੰਦਾ ਟੱਕਰ ਦੇ ਦੂ ਫਿਰ ਇਹਨਾਂ ਨੂੰ?
ਬਹੁਤ ਵਧੀਆ ਦੇਊਗਾ। ਮੈਂ ਸਮਝਦਾ ਕਿ ਲੋਕਾਂ ਦੇ ਹੱਥ ਸੜੇ ਹੋਏ ਆ, ਲੋਕ ਸਭ ਕੁਝ ਦੇਖੀ ਬੈਠੇ ਆ 2 ਸਾਲਾਂ ਦੇ।
ਨਹੀਂ, ਉਹ ਤਾਂ ਦੋਨੋਂ ਕਹਿ ਰਹੇ ਆ ਕਿ ਸਾਡੇ ਤਾਂ ਜਿਹੜੇ ਉਮੀਦਵਾਰ ਆ ਗਏ ਆ, ਬਸ ਐਲਾਨ ਤੇ ਆ, ਵਾ ਇਕੱਲਾ ਐਮਪੀ ਦਾ ਐਲਾਨ ਹੀ ਕਰਨਾ, ਤਾਂ ਜਿੱਤੇ ਹੀ ਹੈ।
ਰੋਮਾਣਾ ਸਾਹਿਬ, ਇਹ ਤਾਂ ਲੋਕਾਂ ਨੇ ਦੱਸਣਾ, ਇਹ ਤਾਂ ਸਾਰੇ ਹੀ ਕਹਿੰਦੇ ਹੁੰਦੇ ਆ। ਇਹ ਤਾਂ ਜਿਹੜਾ ਨੀਟੂ ਸ਼ਟਰਾਂ ਵਾਲਾ ਉਹ ਵੀ ਕਹਿੰਦਾ ਕਿ ਮੈਂ ਕਾਗਜ਼ ਭਰਤੇ ਤੇ ਮੈਂ ਐਮਪੀ ਬਣ ਹੀ ਜਾਣਾ, ਇਹ ਨਹੀਂ।
ਕਿੱਕੀ ਢਿੱਲੋਂ ਤੋਂ ਹਾਈ ਕਮਾਂਡ ਨੇ ਕੋਈ ਫੀਡਬੈਕ ਮੰਗੀ ਹੈ? ਕਿਉਂਕਿ ਤਿੰਨੋਂ ਵਿਧਾਨ ਸਭਾ ਹਲਕਿਆਂ ਨੂੰ ਤੁਸੀਂ ਇੱਕ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਦੇਖਦੇ ਹਾਂ, ਤੋਂ ਫੀਡਬੈਕ ਤਾਂ ਮੰਗੀ ਹੋਣੀ ਹੈ ਵੀ ਢਿੱਲੋਂ ਸਾਹਿਬ ਦੱਸੋ ਕਿਹੜਾ ਆਪਾਂ ਸਰਵੇ ਦੇ ਆਧਾਰ ਤੇ।
ਬਿਲਕੁਲ ਠੀਕ ਹੈ ਜੀ। ਮਤਲਬ ਜੋ ਉਹਨਾਂ ਨੇ ਜਿੰਨੀਆਂ ਮੀਟਿੰਗਾਂ ਹੁੰਦੀਆਂ, ਜਦੋਂ ਬੁਲਾਉਂਦੇ ਆ, ਜਿੰਨੀ ਸਾਡੀ ਸੂਝ-ਬੂਝ ਹੈ ਉਹਦੇ ਮੁਤਾਬਕ ਪਾਰਟੀ ਦੇ ਫਾਇਦੇ ਵਾਸਤੇ ਅਸੀਂ ਫੀਡਬੈਕ ਦਿੰਦੇ ਹਾਂ।
ਢਿੱਲੋਂ ਸਾਹਿਬ, ਦੂਜੀ ਗੱਲ ਆਪਾਂ ਇਹ ਕਰਦੇ ਹਾਂ ਕਿ ਜਿਹੜਾ ਥੋੜ੍ਹਾ ਜਿਹਾ ਬਦਲਾਅ ਬਹੁਤ ਚੱਲ ਰਿਹਾ, ਉੱਧਰੋਂ ਉੱਧਰ ਆ ਰਹੇ ਆ, ਉੱਧਰੋਂ ਉੱਧਰ ਆ ਜਾਏ। ਖਾਸ ਕਰਕੇ ਆਪਾਂ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਰਚਾ ਚਿਹਰੇ, ਜਿਵੇਂ ਪਹਿਲਾਂ ਕਹੇ 2 ਐਮਪੀ ਪਹੁੰਚ ਚੁੱਕੇ ਨੇ, ਇੱਕ ਤੁਹਾਡਾ ਐਮਪੀ ਪਹੁੰਚ ਗਿਆ।
ਰੋਮਾਣਾ ਸਾਹਿਬ, ਮੇਰੀ ਜਾਤੀ ਰਾਏ ਹੈ, ਮੈਂ ਕਿਸੇ ਬਾਰੇ ਤਾਂ ਜਾਤੀ ਤੌਰ 'ਤੇ ਬੋਲਣਾ ਨਹੀਂ ਚਾਹੁੰਦਾ, ਪਰ ਮੈਨੂੰ ਅੱਜ ਪੋਲੀਟੀਸ਼ੀਅਨ ਹੋਣ 'ਤੇ ਸ਼ਰਮ ਆ ਰਹੀ, ਮੈਨੂੰ ਸ਼ਰਮ ਆ ਰਹੀ ਹੈ ਅੱਜ ਪੋਲੀਟੀਸ਼ੀਅਨ ਕਹਾਉਂਦੇ ਹੋਏ ਨੂੰ।
ਅੱਗੇ ਇਹ ਹੁੰਦਾ ਸੀ ਕਿ ਕਿਸੇ ਦੀ ਕੋਈ ਮਜਬੂਰੀ ਹੁੰਦੀ ਸੀ, ਉਹਦੀ ਪਾਰਟੀ ਵਿੱਚ ਕੋਈ ਇਹੋ ਜਿਹਾ ਮਸਲਾ ਹੁੰਦਾ ਸੀ ਕਿ ਉਸ ਪਾਰਟੀ ਵਿੱਚ ਉਹਦਾ ਰਹਿਣਾ ਮੁਸ਼ਕਲ ਹੁੰਦਾ ਸੀ, ਜਾਂ ਕੋਈ ਇਹੋ ਜਿਹਾ ਮੁੱਦਾ ਹੁੰਦਾ ਸੀ, ਅਗਲਾ ਕਹਿੰਦਾ ਸੀ ਇਸ ਪਾਰਟੀ ਵਿੱਚ ਮੇਰਾ ਜਿਹੜਾ ਇਹ ਲੋਕਾਂ ਪ੍ਰਤੀ ਜਾਂ ਪੰਜਾਬ ਪ੍ਰਤੀ ਮੁੱਦਾ ਇਹਦਾ ਹੱਲ ਨਹੀਂ ਹੋਣਾ, ਜਾਂ ਕੋਈ ਮਸਲਾ ਹੁੰਦਾ ਸੀ, ਉਹਦੇ ਕਰਕੇ ਪੋਲੀਟੀਸ਼ੀਅਨ ਕਈ ਵਾਰੀ ਪਾਰਟੀ ਬਦਲਦੇ ਸੀ ਤੇ ਉਹ ਜੱਗ ਜ਼ਾਹਰ ਗੱਲ ਹੁੰਦੀ ਸੀ ਕਿ ਇਹਨਾਂ ਨੇ ਕਿਉਂ ਬਦਲੀ ਹੈ, ਇੱਥੇ ਇਹਨਾਂ ਦਾ ਰਹਿਣਾ ਔਖਾ ਹੈ, ਇਹਨਾਂ ਨੂੰ ਭਾਈ ਜਾਣਾ ਹੀ ਪੈਣਾ ਸੀ। ਅੱਜ ਕੱਲ੍ਹ ਤਾਂ ਜੋ ਹਾਲਾਤ ਕਰਤੇ ਆ ਮੇਰੇ ਸਾਥੀਆਂ ਨੇ, ਚੰਦ ਸਾਥੀਆਂ ਨੇ, ਸਾਰਿਆਂ ਨੇ, ਸ਼ਰਮ ਆਉਂਦੀ ਹੈ। ਮੈਂ ਇਸ ਤੋਂ ਬਾਅਦ ਕੁਛ ਨਹੀਂ ਕਹਿਣਾ। ਆਪ ਨੂੰ ਵੀ ਸੰਗ ਜਿਹੀ ਆਉਂਦੀ ਹੈ ਪੋਲੀਟੀਸ਼ੀਅਨ ਕਹਾਉਂਦਿਆਂ ਨੂੰ ਕਿ ਯਾਰ ਅਸੀਂ ਕੋਈ ਆਈਡੀਓਲੋਜੀ ਰਹਿ ਹੀ ਨਹੀਂ ਗਈ।
ਵੈਸੇ ਤਾਂ ਢਿੱਲੋਂ ਸਾਹਿਬ, ਤੁਹਾਡੇ ਜਿਹੜੇ ਸ਼ਬਦਾਂ ਤੋਂ ਉਹ ਗੱਲ ਸਪਸ਼ਟ ਹੋ ਗਈ ਹੈ, ਪਰ ਕਿਤੇ ਨਾ ਕਿਤੇ ਤੁਹਾਡੇ ਕੋਲ ਵੀ ਗੱਲ ਆਈ ਹੋਣੀ, ਕਹਿੰਦੇ ਆ ਕਿ ਢਿੱਲੋਂ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਭਾਰਤੀ ਜਨਤਾ ਪਾਰਟੀ ਦਾ ਝੰਡਾ ਇੱਥੇ ਝੂਲਦਾ ਦਿਖੇ ਜਾਂ ਅਕਾਲੀ ਦਲ ਦਾ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਪਹਿਲੀ ਗੱਲ ਤਾਂ ਅਫਵਾਹਾਂ ਅਫਵਾਹਾਂ ਹੁੰਦੀਆਂ। ਦੂਜੀ ਗੱਲ ਇਹ ਹੈ ਕਿ ਮੈਂ ਸਮਝਦਾ ਹਾਂ ਕਿ ਜ਼ਿੰਦਗੀ ਵਿੱਚ ਕਦੀ ਵੀ ਇਹ ਸੋਚ ਨਹੀਂ ਰੱਖੀ ਕਿ ਸਿਰਫ ਅਹੁਦਾ ਲੈਣ ਵਾਸਤੇ ਜਾਂ ਕੁਰਸੀ ਲੈਣ ਵਾਸਤੇ ਪਾਰਟੀ ਜੇ ਅੱਗੇ ਬਦਲਣੀ ਪਈ ਹੈ ਤੇ ਉਹ ਸਾਰੇ ਜੱਗ ਨੂੰ ਪਤਾ ਕਿਉਂ ਬਦਲਣੀ ਪਈ ਹੈ, ਕੀ ਮਜਬੂਰੀ ਸੀ। ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ, ਰੋਮਾਣਾ ਸਾਹਿਬ ਵਾਲੀਆਂ ਗੱਲਾਂ ਦਾ ਫਾਇਦਾ ਕੋਈ ਨਹੀਂ ਹੁੰਦਾ ਕਿ ਮੁੱਦਾ ਹੋਵੇ, ਕੋਈ ਇਲਾਕੇ ਦਾ ਮਸਲਾ ਹੋਵੇ, ਕੋਈ ਪੰਜਾਬ ਦਾ ਮਸਲਾ ਹੋਵੇ ਤਾਂ ਗੱਲ ਸਮਝੀ ਜਾ ਸਕਦੀ। ਸਿਰਫ ਇਲੈਕਸ਼ਨਾਂ ਲੜਨ ਵਾਸਤੇ ਜਾਂ ਸੀਟ ਲੈਣ ਵਾਸਤੇ ਪਾਰਟੀਆਂ ਬਦਲਣੀਆਂ, ਇਹ ਸ਼ਰਮ ਵਾਲੀ ਗੱਲ ਹੈ। ਤੇ ਮੈਂ ਤਾਂ ਇਹ ਕਹਾਂਗਾ ਕਿ ਕਿੱਕੀ ਢਿੱਲੋਂ ਤਾਂ ਨਾ ਥੁੱਕ ਕੇ ਕਦੀ ਪਹਿਲਾਂ ਚੱਟਿਆ ਤੇ ਨਾ ਹੀ ਮੁੜ ਕੇ ਚੱਟੂਗਾ।
ਡਟੇ ਰਹੋਗੇ ਇੱਥੇ?
ਮੈਂ ਤਾਂ ਕਹਿ ਤਾ, ਇਸ ਤੋਂ ਬਾਅਦ ਹੁਣ ਕੀ ਕਹਿਣਾ ਕਿ ਥੁੱਕ ਕੇ ਕਦੀ ਨਾ ਪਹਿਲਾਂ ਚੱਟਿਆ ਤੇ ਨਾ ਚੱਟਣਾ। ਜੇ ਬਦਲਣਾ ਹੀ ਹੁੰਦਾ ਜਾਂ ਨੀਵੀਂ ਪਾਉਣੀ ਹੁੰਦੀ, ਕਈ ਸਾਡੇ ਸਾਥੀਆਂ ਨੇ ਭਗਵੰਤ ਮਾਨ ਤੋਂ ਘਬਰਾ ਕੇ ਜਾ ਕੇ ਮਿੰਨਤ ਕੱਢ ਆਂਦੀ, ਤੇ ਅਸੀਂ ਤਾਂ ਭਰਾਵਾ ਔਖਾ ਵੇਲਾ ਵੀ ਕੱਟਿਆ, ਧੌਣ ਉੱਚੀ ਕਰਕੇ ਕੱਟਿਆ, ਮਿੰਨਤ ਨਹੀਂ ਕੱਢੀ ਕਿ ਅਸੀਂ ਸਹੀ ਹਾਂ ਤੇ ਅਸੂਲਾਂ ਤੇ ਖੜ੍ਹੇ ਹਾਂ ਤੇ ਲੋਕਾਂ ਸਾਹਮਣੇ ਸਾਰੀ ਗੱਲ ਆ ਜਾਣੀ ਹੈ। ਸੋ ਇਸ ਕਰਕੇ ਜਦੋਂ ਔਖਿਆਈ ਕੱਟ ਲਈ, ਪਰਵਾਹ ਨਹੀਂ ਕੀਤੀ, ਤੇ ਫਿਰ ਅਸੀਂ ਐਵੇਂ ਬਗੈਰ ਗੱਲੋਂ, ਅਸੀਂ ਉਹਨਾਂ ਬੰਦਿਆਂ 'ਚੋਂ ਨਹੀਂ ਕਿ ਬਗੈਰ ਗੱਲੋਂ ਇੱਧਰ ਉੱਧਰ ਜੋ ਕਹੀਦਾ ਠੋਕ ਕੇ ਕਹੀਦਾ, ਜਿੱਥੇ ਖੜੀਦਾ ਠੋਕ ਕੇ ਖੜੀਦਾ।
ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਬੈਨੀਫਿਟ ਲੈਣਾ ਚਾਹੁੰਦੇ ਆ ਲੋਕ ਸਭਾ 2024 ਨੂੰ ਲੈ ਕੇ ਜਾਂ ਵਾਕਈ ਪੰਜਾਬ ਬਚਾਉਣਾ ਚਾਹੁੰਦੇ ਆ?
ਮੈਂ ਜਾਤੀ ਗੱਲ ਤਾਂ ਨਹੀਂ ਕਹਿਣਾ ਚਾਹੁੰਦਾ। ਮੈਂ ਸਮਝਦਾ ਕਿ ਬੇਸਿਕਲੀ ਉਹ ਪੰਜਾਬ ਬਚਾਓ ਯਾਤਰਾ ਨਹੀਂ, ਉਹ ਸ਼੍ਰੋਮਣੀ ਅਕਾਲੀ ਦਲ ਬਚਾਓ ਯਾਤਰਾ। ਸ਼੍ਰੋਮਣੀ ਅਕਾਲੀ ਦਲ ਇੰਨਾ ਕੁ ਲੋਕਾਂ ਦੇ ਮਨਾਂ 'ਚ ਆਪਦੀਆਂ ਗਲਤੀਆਂ ਕਾਰਨ, ਕੋਈ ਕਿਸੇ ਦੀਆਂ ਨਹੀਂ, ਆਪਦੀਆਂ ਗਲਤੀਆਂ ਕਾਰਨ, ਆਪਦੀ ਸੋਚ ਕਾਰਨ, ਉਹਨਾਂ ਦੇ ਲੀਡਰਾਂ ਕਰਕੇ ਉਹ ਲੋਕਾਂ ਵਿੱਚ ਆਪਦੀ ਥਾਂ ਖੋ ਬੈਠਾ, ਉਹ ਆਪਦੀ ਸ਼ਾਖ ਖੋ ਬੈਠਾ। ਉਹਨਾਂ ਨੇ ਨਾ ਤਾਂ ਪੰਥ ਦੇ ਮਸਲਿਆਂ ਤੇ ਕਦੀ ਆਵਾਜ਼ ਉਠਾਈ ਹੈ, ਹਮੇਸ਼ਾ ਪੰਥ ਦੇ ਮਸਲਿਆਂ ਤੇ ਕੰਪਰੋਮਾਈਜ਼ ਕੀਤਾ, ਨਾ ਕਦੀ ਕਿਸਾਨੀ ਦੇ ਮਸਲਿਆਂ ਤੇ ਆਵਾਜ਼ ਉਠਾਈ ਹੈ। ਮੈਂ ਨਿੱਕੀ ਜਿਹੀ ਮਿਸਾਲ ਦੇਣਾ ਚਾਹੁੰਦਾ। 2 ਸਾਲਾਂ ਤੋਂ ਉਹ ਇਸ ਗੱਲ ਤੇ ਸੀ ਪੰਥਕ ਮਸਲਿਆਂ ਬਾਰੇ, ਬੰਦੀ ਸਿੰਘਾਂ ਬਾਰੇ, ਕਿਸਾਨਾਂ ਬਾਰੇ। ਉਹਨਾਂ ਨੇ ਪਾਰਟੀ ਛੱਡੀ ਜਦੋਂ ਪਿਛਲੀ ਵਾਰੀ ਕਿਸਾਨ ਕਾਨੂੰਨ ਆਇਆ, ਪਾਰਟੀ ਛੱਡੀ, ਉਹ ਵੀ ਬੜੇ ਰੌਲੇ ਤੋਂ ਬਾਅਦ। ਤੁਹਾਨੂੰ ਪਤਾ ਸਾਰੀ ਕੰਟਰੋਵਰਸੀ, ਮੈਂ ਲੰਬੀ ਗੱਲ ਨਹੀਂ ਕਰਨਾ ਚਾਹੁੰਦਾ, ਠੀਕ ਹੈ। ਪਹਿਲਾਂ ਤਾਂ ਉਹ ਉਹਨਾਂ ਕਾਨੂੰਨਾਂ ਨੂੰ ਡਿਫੈਂਡ ਕਰਦੇ ਰਹੇ, ਉਹਨਾਂ ਦੇ ਹੱਕ 'ਚ ਬੋਲਦੇ ਰਹੇ ਹਰਸਿਮਰਤ ਜੀ ਤੇ ਸੁਖਬੀਰ ਜੀ, ਬਾਦਲ ਸਾਹਿਬ ਤੋਂ ਵੀ ਬੁਲਾਤਾ ਸੀ। ਫਿਰ ਉਹਨਾਂ ਨੇ ਪਾਰਟੀ ਛੱਡੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਲੋਕ ਨਾਰਾਜ਼ ਹੋ ਗਏ। ਹੁਣ ਪਿਛਲੇ ਦਿਨਾਂ 'ਚ ਕਿਸਾਨੀ ਅੰਦੋਲਨ ਫਿਰ ਚੱਲਿਆ ਜਿਹੜਾ ਅੰਬਾਲੇ ਜਾਂ ਸ਼ੰਭੂ ਬਾਰਡਰ ਤੇ, ਅਕਾਲੀ ਦਲ ਚੁੱਪ ਰਿਹਾ, ਕੁਛ ਨਹੀਂ ਬੋਲਿਆ। ਬੰਦੀ ਸਿੰਘਾਂ ਬਾਰੇ ਵੀ ਚੁੱਪ ਰਿਹਾ, ਕੁਛ ਨਹੀਂ ਬੋਲਿਆ, ਕਿਉਂਕਿ ਬੀਜੇਪੀ ਨਾਲ ਗੱਲ ਚੱਲਦੀ ਸੀ ਸੀਟਾਂ ਵੰਡਣ ਦੀ। ਗੱਲ ਸਿਰਫ ਸੀਟਾਂ ਦੀ ਹੈ। ਉਹ ਸੀਟਾਂ ਵੰਡਣ ਦਾ ਰੌਲਾ ਪੈ ਗਿਆ। ਸੀਟਾਂ ਵੰਡਣ ਦੇ ਰੌਲੇ ਪਿੱਛੇ ਇਹ ਇਕੱਠੇ ਨਹੀਂ ਹੋਏ, ਕੋਈ ਮੁੱਦਿਆਂ ਪਿੱਛੇ ਨਹੀਂ ਸੀ, ਕਿਉਂਕਿ ਬੀਜੇਪੀ ਨੇ ਉਹਨਾਂ ਮੁੱਦਿਆਂ ਤੇ ਠੋਕ ਕੇ ਨਾ ਕਰਤੀ ਸੀ। ਪਰ ਫਿਰ ਵੀ ਅਕਾਲੀ ਦਲ ਨਹੀਂ ਬੋਲਿਆ। ਅਕਾਲੀ ਦਲ ਚਾਹੁੰਦਾ ਸੀ, ਅਖੀਰ ਤੱਕ ਕੋਸ਼ਿਸ਼ ਕੀਤੀ ਕਿ ਸਾਡੀ ਆਪਸ 'ਚ ਟਾਈ ਅਪ ਹੋ ਜੇ ਸੀਟਾਂ ਪਿੱਛੇ, ਪਰ ਹੋਇਆ ਨਹੀਂ। ਸੀਟਾਂ ਦਾ ਰੌਲਾ ਪੈ ਗਿਆ ਇਹਨਾਂ ਦਾ ਵੰਡਣ ਦਾ, ਹੋਇਆ ਨਹੀਂ। ਤੇ ਅੱਜ ਜੋ ਮਰਜ਼ੀ ਕਹੀ ਜਾਣ। ਸੋ ਇਹਨਾਂ ਗੱਲਾਂ ਕਾਰਨ, ਕਿਉਂਕਿ ਲੋਕ ਅੱਜ ਕੱਲ੍ਹ ਬਹੁਤ ਸਿਆਣੇ, ਉਹ ਦੇਖ ਰਹੇ ਆ ਕਿ ਜਿਹੜੇ ਸਾਡੇ ਮੁੱਦੇ ਉਹਨਾਂ ਬਾਰੇ ਤਾਂ ਗੱਲ ਹੀ ਨਹੀਂ ਕਰਦੇ, ਤਾਂ ਆਪਦੀਆਂ ਸੀਟਾਂ ਦੀ ਗੱਲ ਕਰਦੇ ਕਿ ਅਸੀਂ ਕਿਵੇਂ ਨਾ ਕਿਵੇਂ ਦਾਅ ਲਾ ਕੇ ਜਿੱਤ ਜਾਈਏ। ਸੋ ਅਕਾਲੀ ਦਲ ਆਪਦੀ ਸ਼ਾਖ ਗਵਾ ਚੁੱਕਿਆ। ਅਕਾਲੀ ਦਲ, ਮੈਂ ਕਹਿਣਾ ਚਾਹੂੰਗਾ, ਐਕਸਪੋਜ਼ ਹੋ ਚੁੱਕਿਆ ਲੋਕਾਂ ਦੇ ਸਾਹਮਣੇ। ਸੋ ਇਹ ਪੰਜਾਬ ਬਚਾਓ ਯਾਤਰਾ ਨਹੀਂ, ਅਕਾਲੀ ਦਲ ਬਚਾਓ ਯਾਤਰਾ।
ਜਿਵੇਂ ਹੁਣ ਕਿਸਾਨਾਂ ਦੀ ਤੁਸੀਂ ਗੱਲ ਕੀਤੀ ਹੈ, ਕਿਸਾਨਾਂ ਦੇ ਅਸੀਂ ਸਾਰੀਆਂ ਪਾਰਟੀਆਂ ਤੋਂ ਸਵਾਲ ਕਰਾਂਗੇ, ਖਾਸ ਕਰਕੇ ਸਾਡਾ ਭਾਰਤੀ ਜਨਤਾ ਪਾਰਟੀ ਨੂੰ ਤਾਂ ਪੂਰੇ ਸਵਾਲ ਖੜੇ ਹੋਣਗੇ ਸਾਡੇ ਜਦੋਂ ਪਿੰਡਾਂ ਦੇ ਵਿੱਚ ਵੜਨਗੇ, ਤੇ ਦੂਜੀਆਂ ਤਮਾਮ ਪਾਰਟੀਆਂ ਨੂੰ ਵੀ ਪੁੱਛਾਂਗੇ ਤੁਸੀਂ ਸਾਡੇ ਲਈ ਕੀ।
ਇਹ ਜਦੋਂ ਸਵਾਲ ਕਰਨਗੇ, ਉਹਨਾਂ ਦੇ ਸਵਾਲਾਂ ਦਾ ਜਵਾਬ ਉੱਥੇ ਸੱਥਾਂ 'ਚ ਦੇਵਾਂਗੇ।
ਤੇ ਲਾਸਟ ਸਵਾਲ ਹੈ ਇੱਕ, ਕੇਜਰੀਵਾਲ ਬਾਰੇ ਤੁਸੀਂ ਕੀ ਸੋਚਦੇ ਹੋ, ਤੁਹਾਡੀ ਕੀ ਰਾਏ ਹੈ?
ਦੇਖੋ, ਮੈਂ ਇਸ ਗੱਲ ਦੇ ਉਲਟ ਹੈ ਜਦੋਂ ਕਿਸੇ ਵੀ ਬੰਦੇ ਨਾਲ ਧੱਕਾ ਹੋਵੇ, ਪਰ ਇਹ ਹੁਣ ਕੋਰਟ ਦੱਸਣਗੇ ਕਿ ਜਿਹੜਾ ਇਹ ਘਪਲਾ ਹੈ, ਇਹ ਕਿੱਡਾ ਕੁ ਵੱਡਾ ਘਪਲਾ ਹੈ, ਕਿਉਂਕਿ ਕੋਰਟਾਂ 'ਚ ਅਸਲ 'ਚ ਗੱਲ ਕਲੀਅਰ ਹੁੰਦੀ ਹੈ। ਜਿਹੜੇ ਇਸ ਘਪਲੇ ਦੇ ਇਹਨਾਂ ਦੇ ਸਾਥੀ ਨੇ, ਮਨੀਸ਼ ਸਿਸੋਡੀਆ, ਸੰਜੇ ਸਿੰਘ, ਉਹਨਾਂ ਨੂੰ ਸਾਲ ਤੋਂ ਉੱਪਰ ਹੋ ਗਿਆ, ਜ਼ਮਾਨਤ ਨਹੀਂ ਮਿਲੀ ਕੋਰਟਾਂ 'ਚ। ਇਹਦਾ ਮਤਲਬ ਕੁਛ ਨਾ ਕੁਛ ਤਾਂ ਉਹਦੇ ਵਿੱਚ ਵੱਡਾ ਹੈਗਾ।
ਠੀਕ ਹੈ, ਇਹਨਾਂ ਨੇ ਸਾਡੇ ਤੇ ਝੂਠੇ ਪਰਚੇ ਦਿੱਤੇ ਸੀ, ਡੇਢ ਡੇਢ ਮਹੀਨਿਆਂ ਬਾਅਦ ਸਾਡੀਆਂ ਜ਼ਮਾਨਤਾਂ ਹੋ ਗਈਆਂ ਸੀ ਤੇ ਨਾਲੇ ਸਾਡੀਆਂ ਜ਼ਮਾਨਤਾਂ ਵਿੱਚ ਜਿਹੜੇ ਆਰਡਰ ਹੈ ਉਹਨਾਂ ਵਿੱਚ ਪੜ੍ਹ ਲਓ ਸਭ ਕੁਝ ਕੀ ਹਾਈ ਕੋਰਟ ਨੇ ਲਿਖਿਆ। ਸੋ ਇਸ ਕਰਕੇ ਕੋਈ ਕਾਰਨ ਤਾਂ ਹੈ। ਸੋ ਮੈਂ ਸਮਝਦਾ ਕਿ ਦੋ ਗੱਲਾਂ ਇਸ ਗੱਲ ਵਿੱਚ ਕੇਜਰੀਵਾਲ ਬੁਰੀ ਤਰ੍ਹਾਂ ਐਕਸਪੋਜ਼ ਹੋ ਚੁੱਕਿਆ, ਆਮ ਆਦਮੀ ਪਾਰਟੀ ਐਕਸਪੋਜ਼ ਹੋ ਚੁੱਕੀ ਹੈ। ਇੱਕ ਤਾਂ ਜਿਹੜਾ ਇਹਨਾਂ ਨੇ ਮਖੌਟਾ ਪਾਇਆ ਸੀ, ਇਹ ਦੂਜਿਆਂ ਤੇ ਉਂਗਲਾਂ ਚੱਕਦੇ ਸੀ, ਸਭ ਤੋਂ ਵੱਡੇ ਚੋਰ ਇਹ ਆਪ ਨਿਕਲੇ। ਪਹਿਲੀ ਗੱਲ ਤਾਂ ਇਹ ਹੈ। ਦੂਜੀ, ਜਦੋਂ ਤਾਂ ਇਹਨਾਂ ਦੇ ਉਲਟ ਕਾਰਵਾਈ ਹੁੰਦੀ ਹੈ ਉੱਥੇ, ਉਹ ਵੀ 5-500 ਕਰੋੜ ਦੇ ਘਪਲਿਆਂ ਵਿੱਚ, ਤਾਂ ਇਹ ਕਹਿੰਦੇ ਆ ਸਾਡੇ ਨਾਲ ਬਦਲਾਖੋਰੀ ਹੋ ਰਹੀ ਹੈ, ਸਾਡੇ ਨਾਲ ਵੰਡੈਟਾ ਹੋ ਰਿਹਾ। ਤੇ ਜਦੋਂ ਆਪ ਇੱਥੇ ਆਪਦੇ ਸਿਆਸੀ ਵਿਰੋਧੀਆਂ ਦੇ ਉਲਟ ਧੱਕੇ ਨਾਲ ਕਾਰਵਾਈ ਕਰਦੇ ਵਿਜੀਲੈਂਸ ਦੀ, ਉਦੋਂ ਇਹ ਕਹਿੰਦੇ ਅਸੀਂ ਬਦਲਾਵ ਲੈ ਕੇ ਆ ਰਹੇ। ਸੋ ਇੱਥੇ ਬਦਲਾਵ ਜਦੋਂ ਇਹ ਧੱਕਾ ਕਰਨਾ ਤੇ ਸਿਆਸੀ ਵਿਰੋਧੀਆਂ ਨਾਲ, ਉਹ ਸਾਰੇ ਪੰਜਾਬ ਨੂੰ ਪਤਾ ਕਿ ਭਗਵੰਤ ਮਾਨ ਜਾਤੀ ਤੌਰ ਤੇ ਮੇਰੇ ਨਾਲ ਉਹਦੀ ਮੁਖਾਲਫਤ ਹੈ। ਉਹ ਉਹਦੇ ਕਹਿਣ ਵਾਂਗੂ ਨਾ ਉਹਨੂੰ ਕਈ ਵਾਰੀ ਟੋਕ ਦੀਦਾ ਸੀ ਤੇ ਉਹ ਅੱਜ ਉਹਨੇ ਉਹਦਾ ਉਹ ਕੰਮ ਹੈ ਕਿ ਮੈਂ ਅੱਜ ਹੁਣ ਤਾਕਤ 'ਚ ਆ, ਮੈਂ ਦਿਖਾਵਾਂ ਮੇਰੇ ਕੋਲ ਤਾਕਤ ਹੈ। ਤੇ ਸਾਰਿਆਂ ਨੂੰ ਪਤਾ ਤੇ ਮੈਨੂੰ ਵੀ ਪਤਾ ਸੀ ਕਿ ਇਹ ਛੋਟੀ ਸੋਚ ਦਾ ਇਨਸਾਨ ਹੈ, ਇਹਨੇ ਆ ਕੇ ਆਉਂਦੇ ਸਾਰ ਬਦਲਾਖੋਰੀ ਸ਼ੁਰੂ ਕਰਨੀ ਹੈ। ਮੇਰੇ ਤੇ ਔਖਾ ਸੀ, ਮਨਪ੍ਰੀਤ ਤੇ ਔਖਾ ਸੀ, ਸੁਖਪਾਲ ਖਹਿਰੇ ਤੇ ਔਖਾ ਸੀ। ਉਹਨੇ ਜਾਤੀ ਤੌਰ ਤੇ ਕੋਸ਼ਿਸ਼ ਕੀਤੀ ਕਿ ਪਰਚੇ ਦੇਵਾਂ ਇਹਨਾਂ ਬੰਦਿਆਂ ਦੇ ਜਿਹੜੇ ਮੇਰੇ ਅੱਗੇ ਝੁਕਦੇ ਨਹੀਂ। ਠੀਕ ਹੈ, ਸੋ ਉੱਥੇ ਇਹਨਾਂ ਨਾਲ ਹੋਵੇ ਤਾਂ ਕਹਿੰਦੇ ਸਾਡੇ ਨਾਲ ਬਦਲਾਖੋਰੀ ਧੱਕਾ ਹੋ ਰਿਹਾ, ਇੱਥੇ ਅਸੀਂ ਬਦਲਾਵ ਲਿਆ ਰਹੇ। ਸੋ ਦੋ ਗੱਲਾਂ ਐਕਸਪੋਜ਼ ਹੋ ਗਈਆਂ। ਇੱਕ ਤਾਂ ਇਹ ਸਿਰੇ ਦੇ ਝੂਠੇ ਬੇਈਮਾਨ ਬੰਦੇ, ਕੇਜਰੀਵਾਲ ਪਾਰਟੀ, ਆਮ ਆਦਮੀ ਪਾਰਟੀ ਦੱਬ ਕੇ ਕਰਪਟ ਬੰਦੇ ਆ। ਦੂਜੀ ਗੱਲ ਇਹ ਆ, ਡਬਲ ਸਟੈਂਡਰਡ ਵਾਲੇ ਬੰਦੇ ਆ, ਆਪ ਡਰਦੇ ਚੀਕਾਂ ਮਾਰਦੇ ਆ, ਇੱਥੇ ਅਸੀਂ ਠੀਕ ਕਰ ਰਹੇ ਹਾਂ। ਸੋ ਇਹ ਲੋਕਾਂ ਦੇ ਸਾਹਮਣੇ ਸਾਰੀਆਂ ਗੱਲਾਂ ਆ ਗਈਆਂ।
ਤੁਸੀਂ ਡਬਲ ਸਟੈਂਡਰਡ ਦੀ ਗੱਲ ਕੀਤੀ ਹੈ, ਅੱਜ ਇੰਡੀਆ ਗੱਠਜੋੜ ਉਹਨਾਂ ਦੇ ਹੱਕ ਦੇ ਵਿੱਚ ਕੇਜਰੀਵਾਲ ਦੇ ਇਕੱਠ ਕਰ ਰਿਹਾ, ਤੁਹਾਡੇ ਆਗੂ ਵੀ ਉੱਥੇ ਹੋ ਸਕਦਾ ਵੱਡੇ ਪਹੁੰਚਣ।
ਉਹ ਹੈਗੀ ਦੇਸ਼ ਦੀ ਪੋਲਿਟਿਕਸ ਦੀ ਮਜਬੂਰੀ, ਸਾਰੇ ਸਮਝਦੇ ਆ ਉਹ, ਕਿਉਂਕਿ ਹਿੰਦੁਸਤਾਨ ਵਿੱਚ ਮੋਦੀ ਧੱਕਾ ਕਰ ਰਿਹਾ ਬਹੁਤ ਜ਼ਿਆਦਾ, ED, CBI, ਤੁਸੀਂ ਦੇਖ ਹੀ ਰਹੇ ਹੋ ਕੀ ਮਾਹੌਲ ਬਣਿਆ ਵਾ। ਸੋ ਇਸ ਕਰਕੇ ਉਹ ਦੇਸ਼ ਦੀ ਸਿਆਸਤ ਦੀ ਮਜਬੂਰੀ ਆ, ਪਰ ਪੰਜਾਬ 'ਚ ਡਟ ਕੇ ਖੜ੍ਹੇ, ਇਹਨਾਂ ਨਾਲ ਲੜਾਈ ਲੜਾਂਗੇ, ਇਹਨਾਂ ਦਾ ਮੁਖੌਟਾ ਹੋਰ ਲਾਵਾਂਗੇ ਤੇ ਲੋਕਾਂ 'ਚ ਐਕਸਪੋਜ਼ ਕਰਾਂਗੇ।
ਇੰਡੀਆ ਗੱਠਜੋੜ ਦਾ ਪੰਜਾਬ ਦੇ ਵਿੱਚ ਨੁਕਸਾਨ ਹੋਊਗਾ, ਫਾਇਦਾ ਹੋਊਗਾ? ਕਿਉਂਕਿ ਇੰਡੀਆ ਗੱਠਜੋੜ ਦੇ ਵਿੱਚ ਤੁਸੀਂ ਸਹਿਮਤ ਹੀ ਨਹੀਂ ਹੋਏ ਪੰਜਾਬ ਦੇ ਵਿੱਚ ਕਾਂਗਰਸ ਆਮ
100% ਫਾਇਦਾ ਆਊਗਾ, ਕਾਂਗਰਸ ਵੱਧ ਤੋਂ ਵੱਧ ਸੀਟਾਂ ਜਿੱਤੂਗੀ ਤੇ ਇੰਡੀਆ ਗੱਠਜੋੜ ਨੂੰ ਜਾਣਗੀਆਂ
ਬਿਨਾਂ ਕਲਾਕਾਰ ਤੋਂ।
ਬਿਨਾਂ ਕਲਾਕਾਰਾਂ ਤੋਂ।
Thank you very much. ਤਾਂ ਇਹ ਸਨ ਕੁਸ਼ਲਦੀਪ ਸਿੰਘ ਢਿੱਲੋਂ, ਕਾਂਗਰਸ ਪਾਰਟੀ ਪੰਜਾਬ ਦੇ ਮੀਤ ਪ੍ਰਧਾਨ ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਅਸੀਂ ਜੇਕਰ ਉਮੀਦਵਾਰ ਉਤਾਰਾਂਗੇ, ਆਪਦੀ ਪਾਰਟੀ ਨੂੰ ਵੀ ਅਪੀਲ ਕੀਤੀ ਹੈ ਕਿ ਹਲਕੇ ਦਾ ਉਮੀਦਵਾਰ ਹੋਵੇ, ਲੋਕ ਸਭਾ ਹਲਕਾ ਫਰੀਦਕੋਟ ਦਾ 9 ਵਿਧਾਨ ਸਭਾ ਹਲਕੇ ਪੈਂਦੇ ਆ, ਕੋਈ ਵੀ ਉਮੀਦਵਾਰ ਉਤਾਰਨਾ ਚਾਹੀਦਾ ਹੈ, ਤਾਂ ਹੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਜਾ ਕੇ ਲੋਕ ਸਭਾ ਦੇ ਵਿੱਚ ਉਠਾ ਸਕਦਾ ਹੈ। ਕਲਾਕਾਰਾਂ ਤੇ ਵੱਡੇ ਸਵਾਲ ਖੜ੍ਹੇ ਕੀਤੇ ਕਿ ਕਲਾਕਾਰਾਂ ਨੂੰ ਜਿਹੜਾ ਕੋਈ ਵੀ ਪੋਲੀਟੀਸ਼ਨ ਜਾਂ ਸਿਆਸਤ ਨਹੀਂ ਕਰਨੀ ਆਉਂਦੀ ਗੀ, ਲੋਕਾਂ ਦੀ ਆਵਾਜ਼ ਉਹਨਾਂ ਨੂੰ ਨਹੀਂ ਉਠਾਉਣੀ ਆਉਂਦੀ। ਤੇ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਕਿਹੜਾ ਉਮੀਦਵਾਰ ਲੈ ਕੇ ਆਉਂਦੀ ਹੈ ਔਰ ਉਹ ਉਮੀਦਵਾਰ ਇੱਥੋਂ ਜਿੱਤ ਕੇ ਲੋਕ ਸਭਾ ਦੇ ਵਿੱਚ ਪਹੁੰਚਦਾ ਹੈ ਜਾਂ ਨਹੀਂ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।